ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ, ਅ, ਜਿਹਦੇ ਵਿੱਚ ਦਸਵੀਂ ਪਾਸ, ਪਲੱਸ ਟੂ ਪਾਸ, ਇਸ ਤੋਂ ਉੱਚੀ ਯੋਗਤਾ ਰੱਖਣ ਵਾਲੇ ਕੈਂਡੀਡੇਟਸ ਅਪਲਾਈ ਕਰ ਸਕਣਗੇ। ਕਾਫੀ ਵੱਡਾ ਨੋਟੀਫਿਕੇਸ਼ਨ, ਆਪਾਂ ਸਾਰਾ ਨੋਟੀਫਿਕੇਸ਼ਨ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਦਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰਦੇ ਹਾਂ। ਆਫੀਸਰ ਇੰਚਾਰਜ, ਯੋਗਤਾ ਦੇ ਲਈ ਇਹਨਾਂ ਵੱਲੋਂ ਗ੍ਰੈਜੂਏਸ਼ਨ ਮੰਗੀ ਗਈ ਹੈ, ਪੰਜ ਸਾਲ ਦਾ ਤਜਰਬਾ ਮੰਗਿਆ ਗਿਆ। ਇੱਕ ਪੋਸਟ ਜਾਰੀ ਹੋਈ ਹੈ ਜੀ ਐਸਐਮ ਦੇ ਲਈ ਤੇ ਪਚੱਤਰ ਹਜ਼ਾਰ ਰੁਪਏ ਸੈਲਰੀ ਪਰ ਮੰਥ ਇਸ ਪੋਸਟ ਦੇ ਲਈ ਦਿੱਤੀ ਜਾਊਗੀ। ਨੈਕਸਟ ਹੈ ਜੀ ਮੈਡੀਕਲ ਆਫੀਸਰ, ਯੋਗਤਾ ਦੇ ਲਈ ਐਮਬੀਬੀਐਸ ਮੰਗੀ ਗਈ ਹੈ, ਪੰਜ ਸਾਲ ਦਾ ਤਜਰਬਾ ਮੰਗਿਆ ਗਿਆ ਆਫਟਰ ਇੰਟਰਨਸ਼ਿਪ। ਦੋ ਪੋਸਟਾਂ ਜਾਰੀ ਹੋਈਆਂ, ਪਚੱਤਰ ਹਜ਼ਾਰ ਰੁਪਇਆ ਸੈਲਰੀ ਉੱਕਾ ਪੁੱਕਾ ਇਸ ਪੋਸਟ ਦੇ ਲਈ ਦਿੱਤੀ ਜਾਊਗੀ। ਡੈਂਟਲ ਆਫੀਸਰ, ਜਿਹਦੇ ਲਈ ਯੋਗਤਾ ਇਹਨਾਂ ਵੱਲੋਂ ਬੀਡੀਐਸ ਤੇ ਮਿਨੀਮਮ ਪੰਜ ਇਅਰਸ ਐਕਸਪੀਰੀਅੰਸ ਇਹਨਾਂ ਵੱਲੋਂ ਮੰਗਿਆ ਗਿਆ ਆਫਟਰ ਇੰਟਰਨਸ਼ਿਪ। ਇੱਕ ਪੋਸਟ ਹੈ ਜੀ, ਪਚੱਤਰ ਹਜ਼ਾਰ ਰੁਪਇਆ ਸੈਲਰੀ ਇਸ ਪੋਸਟ ਦੇ ਲਈ ਦਿੱਤੀ ਜਾਊਗੀ। ਨੈਕਸਟ ਹੈ ਜੀ ਲੈਬ ਟੈਕਨੀਸ਼ੀਅਨ ਅਸਿਸਟੈਂਟ ਹੈ। ਯੋਗਤਾ ਇਹਦੇ ਲਈ ਇਹਨਾਂ ਵੱਲੋਂ D M L T class one lab technician course ਇਹਨਾਂ ਵੱਲੋਂ ਮੰਗਿਆ ਗਿਆ ਜੀ ਆਰਮਡ ਫੋਰਸਸ ਦਾ ਤੇ ਮਿਨੀਮਮ ਪੰਜ ਇਅਰਸ ਐਕਸਪੀਰੀਅੰਸ ਲੈਬੋਰਟਰੀ ਦੇ ਵਿੱਚ ਮੰਗਿਆ ਗਿਆ। ਇੱਕ ਪੋਸਟ ਹੈ, ਅਠਾਈ ਹਜ਼ਾਰ ਇੱਕ ਸੌ ਰੁਪਇਆ ਸੈਲਰੀ ਹੈ ਰਹਿਣ ਵਾਲੀ ਇਸ ਪੋਸਟ ਦੇ ਲਈ। ਨੈਕਸਟ ਹੈ ਜੀ ਨਰਸਿੰਗ ਅਸਿਸਟੈਂਟ। ਯੋਗਤਾ ਦੇ ਲਈ ਇਹਨਾਂ ਵੱਲੋਂ ਜੀਐਨਐਮ ਡਿਪਲੋਮਾ ਮੰਗਿਆ ਗਿਆ ਜੀ, class one nursing assistant course armed forces and minimum five years work experience ਮੰਗਿਆ ਗਿਆ। ਇੱਕ ਪੋਸਟ ਹੈ ਜੀ, ਅਠਾਈ ਹਜ਼ਾਰ ਇੱਕ ਸੌ ਰੁਪਇਆ ਸੈਲਰੀ ਹੈ ਰਹਿਣ ਵਾਲੀ ਇਸ ਪੋਸਟ ਦੇ ਲਈ। ਨੈਕਸਟ ਹੈ ਜੀ ਫਾਰਮਾਸਿਸਟ। ਯੋਗਤਾ ਇਹਨਾਂ ਵੱਲੋਂ ਬੀ ਫਾਰਮੇਸੀ ਕਿਸੇ ਮਾਨਤਾ ਪ੍ਰਾਪਤ ਇੰਸਟੀਚਿਊਟ ਤੋਂ ਤੁਹਾਡੀ ਹੋਣੀ ਚਾਹੀਦੀ ਹੈ ਅ, ਜਾਂ plus two with science stream from recognized board, approved diploma in pharmacy from recognized institute by the Pharmacy Council of India and registered as pharmacist under the Pharmacy Act nineteen forty-eight and minimum three years experience ਮੰਗਿਆ ਗਿਆ ਜੀ। ਇੱਕ ਪੋਸਟ ਹੈ, ਅਠਾਈ ਹਜ਼ਾਰ ਇੱਕ ਸੌ ਰੁਪਇਆ ਸੈਲਰੀ ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ ਡੈਂਟਲ ਹਾਈਜੀਨਿਸਟ ਅਸਿਸਟੈਂਟ। ਡਿਪਲੋਮਾ ਤੁਹਾਡੇ ਕੋਲ ਜੇਕਰ ਡੈਂਟਲ ਹਾਈਜੀਨਿਸਟ ਦੇ ਵਿੱਚ ਹੈਗਾ ਤੇ ਤਜਰਬਾ ਤੁਹਾਡੇ ਕੋਲ ਹੈਗਾ, ਤਾਂ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇੱਕ ਪੋਸਟ ਹੈ, ਅਠਾਈ ਹਜ਼ਾਰ ਇੱਕ ਸੌ ਰੁਪਇਆ ਸੈਲਰੀ ਰਹਿਣ ਵਾਲੀ ਹੈ ਜੀ। ਡਾਟਾ ਐਂਟਰੀ ਆਪਰੇਟਰ, ਗ੍ਰੈਜੂਏਸ਼ਨ ਮੰਗੀ ਗਈ ਹੈ ਜੀ, class one clerical trade armed forces and minimum five years work experience। ਇੱਕ ਪੋਸਟ ਹੈ ਜੀ, ਸੋਲਾਂ ਹਜ਼ਾਰ ਅੱਠ ਸੌ ਰੁਪਇਆ ਸੈਲਰੀ ਰਹਿਣ ਵਾਲੀ ਹੈ ਜੀ ਇਸ ਪੋਸਟ ਦੇ ਲਈ। ਨੈਕਸਟ ਹੈ ਜੀ ਚੌਂਕੀਦਾਰ। ਯੋਗਤਾ ਇਹਨਾਂ ਵੱਲੋਂ ਅੱਠ ਪਾਸ ਮੰਗੀ ਗਈ ਹੈ ਜਾਂ G D trade of armed forces। ਇੱਕ ਪੋਸਟ ਹੈ ਜੀ, ਸੋਲਾਂ ਹਜ਼ਾਰ ਅੱਠ ਸੌ ਸੈਲਰੀ ਰਹਿਣ ਵਾਲੀ ਹੈ ਜੀ। ਡਰਾਈਵਰ ਦੀ ਪੋਸਟ ਹੈ ਜੀ, ਐਜੂਕੇਸ਼ਨ ਇਹਨਾਂ ਵੱਲੋਂ ਅੱਠ ਪਾਸ ਮੰਗੀ ਗਈ ਹੈ, class one M T driver armed forces ਦੇ ਵਿੱਚ ਇਹਨਾਂ ਵੱਲੋਂ ਮੰਗਿਆ ਗਿਆ ਜੀ। ਇੱਕ ਪੋਸਟ ਹੈ, ਉੱਨੀ ਹਜ਼ਾਰ ਸੱਤ ਸੌ ਸੈਲਰੀ ਰਹਿਣ ਵਾਲੀ ਹੈ। ਫੀਮੇਲ ਅਟੈਂਡੈਂਟ, ਭਾਵ ਤੁਸੀਂ ਪੜ੍ਹ ਲਿਖ ਸਕਦੇ ਹੋ, minimum five years experience in civil, army, health institution ਦੇ ਵਿੱਚ ਤੁਹਾਡਾ ਹੋਣਾ ਚਾਹੀਦਾ। ਅ, ਇੱਕ ਪੋਸਟ ਹੈ ਜੀ, ਸੋਲਾਂ ਹਜ਼ਾਰ ਅੱਠ ਸੌ ਸੈਲਰੀ ਰਹਿਣ ਵਾਲੀ ਹੈ।
ਸਫਾਈ ਵਾਲਾ ਪੋਸਟ ਹੈ ਜੀ। ਇਹਦੇ ਲਈ ਯੋਗਤਾ ਪੜ੍ਹ ਲਿਖ ਸਕਦੇ ਹੋ ਤੁਸੀਂ, ਮਿਨੀਮਮ ਪੰਜ ਇਅਰਸ ਐਕਸਪੀਰੀਅੰਸ ਹੈ ਜੀ। ਇੱਕ ਪੋਸਟ ਹੈ, ਸੋਲਾਂ ਹਜ਼ਾਰ ਅੱਠ ਸੌ ਸੈਲਰੀ ਰਹਿਣ ਵਾਲੀ ਹੈ ਜੀ। ਇਹ ਜੋ ਪੋਸਟਾਂ ਜੀ Government of India, Ministry of Defence ਵੱਲੋਂ ਜਾਰੀ ਹੋਈਆਂ ਜੀ। Ex Serviceman Contributory Health Scheme, Station Headquarters, E C H S Cell Beas ਵੱਲੋਂ ਜਾਰੀ ਕੀਤੀਆਂ ਗਈਆਂ। ਸੰਪਰਕ ਨੰਬਰ, ਮੇਲ ਆਈਡੀ ਦਿੱਤੇ ਹੋਏ ਆ ਜੀ, ਤੁਸੀਂ ਸੰਪਰਕ ਵੀ ਕਰ ਸਕਦੇ ਹੋ। W W W dot E C H S dot G O V dot in ਇਸ ਵੈਬਸਾਈਟ ਨੂੰ ਤੁਸੀਂ ਲੌਗਇਨ ਕਰ ਸਕਦੇ ਹੋ ਹੋਰ ਵੇਰਵਿਆਂ ਦੇ ਲਈ। ਤੇ ਤੇ ਇਹਨਾਂ ਪੋਸਟਾਂ ਦੇ ਲਈ ਅੰਤਿਮ ਮਿਤੀ ਇਹਨਾਂ ਵੱਲੋਂ ਇੱਕੀ ਦਿਨ ਲਿਖੇ ਗਏ ਆ ਜੀ। ਇੱਕੀ ਦਿਨਾਂ ਦੇ ਵਿੱਚ ਵਿੱਚ ਤੁਸੀਂ ਅਰਜ਼ੀਆਂ ਜਮ੍ਹਾਂ ਕਰਵਾਉਣੀਆਂ। ਇੰਟਰਵਿਊ ਦੇ ਲਈ ਤੁਹਾਨੂੰ ਇਹਨਾਂ ਵੱਲੋਂ ਬੁਲਾਇਆ ਜਾਊਗਾ, ਕਾਲ ਕੀਤੀ ਜਾਊਗੀ, ਟੈਲੀਫੋਨਿਕਲੀ ਬੁਲਾਇਆ ਜਾਊਗਾ ਯੋਗ ਉਮੀਦਵਾਰਾਂ ਨੂੰ। ਤੇ ਇੰਟਰਵਿਊ ਜਦੋਂ ਤੁਹਾਡੀ ਹੁੰਦੀ ਹੈ ਤਾਂ ਸਾਰੇ ਦਸਤਾਵੇਜ਼ ਤੁਸੀਂ ਇਹਨਾਂ ਦੇ ਨਾਲ ਲੈ ਕੇ ਆਉਣੇ ਜੀ, ਆਪਣੀ ਯੋਗਤਾ ਦੇ, ਜੋ ਵੀ ਤੁਹਾਡੇ ਯੋਗਤਾ ਬਣਦੀ ਹੈ ਪੋਸਟਾਂ ਦੇ ਅਕੋਰਡਿੰਗ, ਤਾਂ ਆਪਣੇ ਸਾਰੇ ਦਸਤਾਵੇਜ਼ ਤੁਸੀਂ ਨਾਲ ਲੈ ਕੇ ਆਉਣੇ। ਤੋਂ ਪਾਸਪੋਰਟ ਸਾਈਜ਼ ਫੋਟੋ ਵੀ ਲਿਖੀਆਂ ਹੋਈਆਂ, ਉਹ ਵੀ ਤੁਸੀਂ ਨਾਲ ਲੈ ਕੇ ਆਉਣੀ ਹੈ। ਤਾਂ ਬਾਕੀ ਵੇਰਵਿਆਂ ਦੇ ਲਈ ਇਹਨਾਂ ਦੀ ਵੈਬਸਾਈਟ ਜ਼ਰੂਰ ਵਿਜ਼ਿਟ ਕਰੋ ਜੀ। ਅੱਜ ਦੀਆਂ ਪੋਸਟਾਂ ਦੀ ਜਾਣਕਾਰੀ ਇਹੀ ਹੈ ਜੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।